ਹੈਲੋ, ਸਤਿ ਸ੍ਰੀ ਅਕਾਲ ਮੇਰੀ YouTube family. ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਦੇਖੋ ਜੀ, ਕਿੰਨਾ ਮੀਂਹ ਪੈ ਰਿਹਾ। ਕੱਲ੍ਹ ਮੈਂ ਧੋਈ ਸੀ ਕਣਕ, ਰੱਬ ਨੇ ਤਾਂ ਕਣਕ ਨਹੀਂ ਸੁੱਕਣ ਦੇਣੀ। ਦੇਖੋ ਜੀ, ਕਿੰਨਾ ਮੀਂਹ ਪੈ ਰਿਹਾ।
ਚੱਲ।
ਦੇਖੋ ਜੀ, ਕਿਤਨੀ ਹਵਾ ਆ ਰਹੀ ਹੈ, ਬਹੁਤ ਜ਼ਿਆਦਾ ਹਵਾ ਚੱਲ ਰਹੀ ਹੈ। ਤੇ ਆਪਾਂ ਪਾਈ ਸੀ ਕਣਕ ਸੁੱਕਣੀ ਵਿਹੜੇ 'ਚ ਤੇ ਮੀਂਹ ਹਟ ਗਿਆ ਸੀ ਤੇ ਆਪਾਂ ਵਿਹੜਾ ਵੂਹੜਾ ਸਾਫ਼ ਕਰਕੇ ਤੇ ਅੰਦਰਲਾ ਸਾਰਾ ਕੰਮ ਕਰਕੇ ਤੇ ਅੰਦਰ ਝਾੜੂ ਪੋਚਾ ਲਾਤਾ ਸੀ ਤੇ ਨਾਲੇ ਆਪਾਂ ਭਾਂਡੇ ਭੂੰਡੇ ਤੇ ਨਾਲੇ ਰੋਟੀ ਰੂਟੀ ਬਣਾ ਲਈ ਸੀ। ਤੇ ਆਪਾਂ ਪਾਤੀ ਸੀ ਬਾਅਦ ਮੇਂ ਵਿਹੜਾ ਸਾਫ਼ ਕਰਕੇ ਕਣਕ ਸੁੱਕਣੀ। ਤੇ ਹੁਣ ਜੀ ਪੱਤੇ ਪੱਤੇ ਆ ਗਏ ਕਣਕ 'ਚ। ਦੇਖੋ ਜੀ, ਪੱਤੇ ਗਿਰ ਗਏ ਜੀ। ਬਹੁਤ ਜ਼ਿਆਦਾ ਹਨੇਰੀ ਹਵਾ ਚੱਲ ਰਹੀ ਹੈ ਜੀ ਤੇ ਮਨ ਨਹੀਂ ਕਰ ਰਿਹਾ ਜੀ ਕੱਪੜੇ ਧੋਣੇ ਨੂੰ, ਆਏਂ ਆ ਵੀ ਫਿਰ ਕੱਪੜੇ ਗਿਰੀ ਜਾਣਗੇ। ਤੇ ਲਓ ਜੀ, ਹੁਣ ਕਣਕ ਪਾਤੀ ਸੁੱਕਣੀ ਤੇ ਪੱਤੇ ਆਪਾਂ ਨੂੰ ਚੁਗਣੇ ਪੈਣਗੇ। ਚਲੋ ਆਏਂ ਸੁੱਕ ਜੇਗੀ ਕਣਕ ਇਸ ਤਰ੍ਹਾਂ ਨਾ। ਤੇ ਗਰਮੈਸ਼ ਹੋ ਗਈ ਜੀ, ਮੀਂਹ ਤੋਂ ਬਾਅਦ ਤਾਂ ਬਹੁਤ ਜ਼ਿਆਦਾ ਹੀ ਗਰਮੈਸ਼ ਹੋ ਗਈ ਤੇ ਗਰਮੀ ਇੰਨੀ ਹੋ ਗਈ, ਬਹੁਤ ਜ਼ਿਆਦਾ ਗਰਮੀ ਲੱਗਦੀ ਸੀ। ਲਓ ਜੀ, ਕਣਕ ਆਪਾਂ ਸੁੱਕਣੀ ਪਾਤੀ ਸੀ, ਉਸ ਤੋਂ ਬਾਅਦ ਰੈਸਟ ਕਰੀ ਜੀ। ਤੇ ਬਸ ਬਾਕੀ ਆਪਾਂ ਕੱਪੜੇ ਕੁੱਪੜੇ ਧੋਏ ਨਹੀਂ ਜੀ, ਇਸ ਕਰਕੇ ਨਹੀਂ ਧੋਏ ਜੀ, ਲਾਈਟ ਚਲੀ ਗਈ ਸੀ ਜੀ। ਲਾਈਟ ਜਦ ਕਾ ਮੀਂਹ ਗਿਆ, ਜਦੀ ਕੀ ਲਾਈਟ ਗਈ ਹੋਈ ਹੈ ਜੀ। 6 ਵਜੇ ਮੀਂਹ ਪੈਣ ਲੱਗ ਗਿਆ ਸੀ ਜੀ ਤੇ ਮੈਨੂੰ ਲੱਗਦਾ 10 ਵਜੇ, ਪਤਾ ਨਹੀਂ 9:30 ਵਜੇ ਮੀਂਹ ਹਟਿਆ ਜੀ। ਪਹਿਲਾਂ ਕਿਣਮਿਣ ਜਿਹੀ ਹੋਈ ਗਈ ਤੇ 6 ਵਜੇ ਤੋਂ ਲੈ ਕੇ 7 ਵਜੇ ਤੱਕ ਮੀਂਹ ਪੂਰਾ ਜ਼ੋਰ ਦਾ ਆਇਆ ਜੀ। ਤੇ ਫਿਰ ਉਸ ਤੋਂ ਬਾਅਦ ਬਸ ਕਿਣਮਿਣ ਜਿਹੀ ਹੋਈ ਗਈ ਜੀ ਤੇ ਫਿਰ ਸਾਫ਼ ਹੋ ਗਿਆ ਜੀ। ਤੇ ਬਸ ਮੀਂਹ ਫਿਰ ਮੈਨੂੰ ਲੱਗਦਾ 10 ਵਜੇ ਪੈਣੋਂ ਹਟ ਗਿਆ ਸੀ ਜੀ। ਉਸ ਤੋਂ ਬਾਅਦ ਫਿਰ ਆਪਾਂ ਸਾਰਾ ਝਾੜੂ ਲਗਾਇਆ ਜੀ, ਸਾਫ਼ ਕਰਿਆ ਜੀ। ਤੇ ਫਿਰ ਆਏਂ ਆ ਜੀ ਵੀ ਇੱਕ ਵਾਰੀ ਮੀਂਹ ਜਿਹਾ ਆ ਜੇ, ਫਿਰ ਸਾਰੇ ਵੀ ਗੰਦ ਜਿਹਾ ਪਾ ਜਾ ਜੀ ਇੰਨਾ, ਤੇ ਪੂਰਾ ਗਾਹ ਪਾ ਗਿਆ ਸੀ ਜੀ। ਫਿਰ ਸਾਰਾ ਵਿਹੜਾ ਧੋਇਆ ਜੀ ਪਾਣੀ ਮਾਰ ਕੇ, ਤੇ ਪਾਣੀ ਡੋਲ੍ਹ ਡੋਲ੍ਹ ਕੇ ਨਾ ਸਾਰਾ ਵਿਹੜਾ ਧੋਇਆ ਜੀ। ਤੇ ਫਿਰ ਹੁਣ ਆਪਾਂ ਕੱਪੜੇ ਇਸੀ ਕਰਕੇ ਨਹੀਂ ਧੋਏ ਜੀ, ਮੈਂ ਕਿਹਾ ਚਲੋ ਕੱਪੜੇ ਤਾਂ ਅੱਜ ਆਪਾਂ ਧੋਂਦੇ ਨਹੀਂ ਜੀ। ਤੇ ਲਾਈਟ ਦਾ ਕੋਈ ਪਤਾ ਨਹੀਂ ਵੀ ਕਦ ਤੱਕ ਆਏਗੀ ਜੀ। ਤੇ ਇੱਥੇ ਹੁਣ ਟਾਈਮ 1 ਵੱਜ ਗਿਆ ਸੀ, ਅਜੇ ਤੱਕ ਲਾਈਟ ਹੀ ਨਹੀਂ ਆਈ ਜੀ। ਤੇ ਆਪਾਂ ਹਰਦੀਪ ਨੂੰ ਕਹਿ ਰਹੇ ਸੀ ਵੀ ਟਾਈਮ ਵੀ ਇੰਨਾ ਹੋ ਗਿਆ ਵੀ ਲਾਈਟ ਇਬ ਤੱਕ ਨਹੀਂ ਆਈ, ਹੈ ਨਾ। ਤੇ ਇਨਵਰਟਰ ਵੀ ਆਪਣਾ ਡਾਊਨ ਹੋ ਗਿਆ ਜੀ, ਸੀਟੀਆਂ ਮਾਰ ਰਿਹਾ। ਇੱਥੇ ਆਪਣੀ ਨਾ ਬਿਲਕੁਲ ਵੀ ਸਾਫ਼ ਨਹੀਂ ਆ ਰਹੀ ਜੀ ਵੀਡੀਓ ਤੇ ਲਾਈਟ ਇੱਥੇ ਬਲ ਨਹੀਂ ਰਹੀ। ਤੇ ਲਓ ਜੀ, ਆਪਾਂ ਹੁਣ ਸੇਵੀਆਂ ਤੇ ਰੋਟੀ ਬਣਾ ਲਾਂਗੇ ਜੀ। ਇੱਕ ਪਾਸੇ ਆਪਣੀਆਂ ਸੇਵੀਆਂ ਹੋ ਜਾਣਗੀਆਂ, ਇੱਕ ਪਾਸੇ ਆਪਾਂ ਰੋਟੀ ਬਣਾ ਲਾਂਗੇ। ਤੇ ਠੀਕ ਹੈ ਜੀ। ਤੇ ਬਸ ਆਪਾਂ ਥੋੜ੍ਹਾ ਜਿਹਾ ਨਾ ਘੀ ਪਾ ਕੇ ਤੇ ਵਿੱਚ ਆਪਾਂ ਭੁੰਨ ਲਾਂਗੇ ਥੋੜ੍ਹੀਆਂ ਜਿਹੀਆਂ ਸੇਵੀਆਂ। ਤੇ ਬਾਕੀ ਆਪਾਂ ਹਰਦੀਪ ਦੀ ਤੇ ਮੇਰੀ ਬਹੁਤ ਜ਼ਿਆਦਾ ਜਿੱਦ ਬਹਿਸ ਹੋਈ ਜੀ। ਉਹ ਕਹਿੰਦਾ ਮੈਂ ਸ਼ੱਕਰ ਵਾਲੀਆਂ ਖਾਣੀਆਂ ਸੇਵੀਆਂ ਤੇ ਆਪਾਂ ਕਿਹਾ ਵੀ ਚੀਨੀ ਵਾਲੀਆਂ ਖਾਣੀਆਂ। ਫਿਰ ਮੈਨੂੰ ਉਸੀ ਕੀ ਬਹਿਸ ਤੇ ਬਣਾਉਣੀਆਂ ਪਈਆਂ ਜੀ ਸ਼ੱਕਰ ਵਾਲੀਆਂ। ਆਪਾਂ ਸ਼ੱਕਰ ਪਾ ਕੇ ਬਣਾਵਾਂਗੇ ਜੀ। ਤੇ ਇੱਥੇ ਨਾ ਬਹੁਤ ਜ਼ਿਆਦਾ ਗਰਮੀ ਸੀ ਜੀ, ਬਹੁਤ ਜ਼ਿਆਦਾ ਨਾ ਗਰਮੀ ਹੋ ਗਈ ਜੀ ਤੇ ਬਹੁਤ ਹੀ ਜ਼ਿਆਦਾ ਗਰਮੀ ਹੋ ਗਈ ਜੀ ਉਹ ਤੋਂ ਬਾਅਦ ਤਾਂ, ਮੀਂਹ ਤੋਂ ਬਾਅਦ ਤਾਂ। ਤੇ ਗਰਮੈਸ਼ ਜੀ, ਤੇ ਊਂ ਵੈਸੇ ਹਵਾ ਵੀ ਚੱਲ ਰਹੀ ਹੈ ਤੇ ਗਰਮੈਸ਼ ਅੰਦਰ ਤਾਂ ਰਸੋਈ 'ਚ ਤਾਂ ਜੇ ਲਾਈਟ ਵਾਲਾ ਆਹ ਗੈਸ ਬਲ ਗਏ, ਸੋਰੀ ਜੇ ਗੈਸ ਬਲ ਗਏ ਤਾਂ ਬਹੁਤ ਜ਼ਿਆਦਾ ਗਰਮੀ ਲੱਗਾ। ਤੇ ਆਪਾਂ ਹਰਦੀਪ ਨੂੰ ਕਹਿ ਰਹੀ ਸੀ, ਮੈਂ ਹੱਸ ਰਹੀ ਸੀ ਉਸ ਨਾਲ, ਮੈਂ ਤਾਂ ਮੈਂ ਕਿਹਾ ਚੀਨੀ ਪਾਵਾਂਗੀ ਤੇ ਉਹ ਬੋਲ ਰਿਹਾ ਸੀ, ਮੰਮੀ ਨਹੀਂ, ਸ਼ੱਕਰ ਪਾ ਕੇ ਬਣਾਉਣੀਆਂ ਸੇਵੀਆਂ ਤੇ ਜੇ ਬਣਾਉਣੀਆਂ ਤੇ ਨਹੀਂ ਕਹਿੰਦਾ ਮੈਂ ਤਾਂ ਖਾਣੀਆਂ ਨਹੀਂ। ਤੇ ਆਪਾਂ ਮੈਂ ਕਿਹਾ ਦੁੱਧ ਹੀ ਪਾਵਾਂਗੇ ਫਿਰ, ਮੈਂ ਵੈਸੇ ਸ਼ੱਕਰ ਪਾਵਾਂਗੀ ਤੇ ਦੁੱਧ ਤਾਂ ਮੈਂ ਪਾ ਕੇ ਬਣਾਵਾਂਗੀ ਤੇ ਸੋਹਣੀਆਂ ਲੱਗਣਗੀਆਂ ਸੇਵੀਆਂ ਕਰਿਆ। ਚਲੋ ਠੀਕ ਆ ਜੀ। ਤੇ ਆਪਾਂ ਹੁਣ ਇੱਕ ਪਾਸੇ ਰੱਖਿਆ ਪਿਆ ਜੀ ਬਸ ਸੇਵੀਆਂ ਤੇ ਆਪਣੇ ਪਾ ਥੋੜ੍ਹੀ ਜਿਹੀ ਸਬਜ਼ੀ ਪਈ ਆ ਜੀ ਤੇ ਥੋੜ੍ਹਾ ਜਿਹਾ ਪਿਆ ਆਪਣੇ ਕੋਲੇ ਸਵੇਰ ਵਾਲਾ ਆਟਾ ਗੁੰਨਿਆ ਹੋਇਆ। ਤੇ ਠੀਕ ਹੈ ਜੀ। ਤੇ ਬਸ ਆਪਾਂ ਫਿਰ ਸੇਵੀਆਂ ਬਣਾ ਕੇ ਤੇ ਰੋਟੀ ਰੂਟੀ ਖਾ ਕੇ ਤੇ ਫਿਰ ਦੇਖਦੇ ਹਾਂ ਵੀ ਲਾਈਟ ਕਦ ਤੱਕ ਆਏਗੀ ਜੀ। ਤੇ ਜੇ ਲਾਈਟ ਆ ਗਈ ਤਾਂ ਠੀਕ ਆ, ਨਹੀਂ ਬਸ ਜੀ ਫਿਰ ਸ਼ਾਮ ਦੀ ਵੀ ਆਪਾਂ ਨੂੰ ਫਿਰ ਜਲਦੀ ਤਿਆਰੀ ਕਰਨੀ ਪਵੇਗੀ ਜੀ। ਤੇ ਹੁਣ ਆਈਂ ਆ ਵੀ ਲਾਈਟ ਦੀ ਟੈਨਸ਼ਨ ਹੋਈ ਪਈ ਆ ਵੀ ਪਤਾ ਹਨੇਰਾ ਅੰਦਰ ਤਾਂ ਨਾ ਹਨੇਰਾ ਹਨੇਰਾ ਲੱਗਾ, ਫਿਰ ਵੀ ਰਸੋਈ 'ਚ ਤਾਂ ਜਾਲੀ ਵਿੱਚ ਦੀ ਨਾ ਥੋੜ੍ਹਾ ਬਹੁਤਾ ਚਾਨਣਾ ਤੇ ਅੰਦਰ ਜਾਵਾਂਗੇ ਤਾਂ ਬਹੁਤ ਜ਼ਿਆਦਾ ਹਨੇਰ ਘੁੱਪ ਲੱਗਾ ਜੀ ਤੇ ਇੰਨਾ ਹਨੇਰਾ ਹਨੇਰਾ ਜਿਹਾ ਲੱਗ ਰਿਹਾ ਜੀ। ਤੇ ਮੈਂ ਇੱਥੇ ਨਾ ਬੋਲ ਰਹੀ ਸੀ ਹਰਦੀਪ ਨੂੰ, ਮੈਂ ਕਿਹਾ ਅੱਜ ਤਾਂ ਬਸ ਪਤਾ ਨਹੀਂ ਜੇ ਲਾਈਟ ਚਲੀ ਜਾਂਦੀ ਹੈ ਫਿਰ ਮੈਂ ਕਿਹਾ ਦੋ ਦੋ ਦਿਨ ਵੀ ਨਹੀਂ ਆਉਂਦੀ। ਤੇ ਆਪਾਂ ਹੁਣ ਰੋਟੀ ਬਣਾ ਲਈਏ ਜੀ ਤੇ ਫਿਰ ਆਪਾਂ ਹੋਰ ਕੰਮ ਬਾਅਦ ਮੇ ਦੇਖਾਂਗੇ ਜੀ। ਠੀਕ ਹੈ ਜੀ। ਤੇ ਆਪਾਂ ਸੇਵੀਆਂ 'ਚ ਨਾ ਵੀ ਚੰਗੀ ਤਰ੍ਹਾਂ ਇਹਨੂੰ ਭੁੰਨ ਕੇ ਤੇ ਫਿਰ ਆਪਾਂ ਦੁੱਧ ਪਾ ਲਾਂਗੇ ਜੀ। ਤੇ ਅਜੇ ਆਪਾਂ ਭੁੰਨ ਲਾਂਗੇ ਜੀ ਐਨ ਇਹਨਾਂ ਨੂੰ ਹੈ ਨਾ, ਤੇ ਫਿਰ ਐਂ ਨਾ ਕੱਚੀਆਂ ਜਿਹੀਆਂ ਨਾ ਰਹਿ ਜਾਣ। ਤੇ ਠੀਕ ਹੈ ਜੀ। ਤੇ ਲਓ ਜੀ, ਇੱਥੇ ਆਪਣੀਆਂ ਸੇਵੀਆਂ ਨਾ ਆਪਾਂ ਥੋੜ੍ਹਾ ਜਿਹਾ ਘੀ ਪਾਇਆ ਸੀ ਜੀ ਦੇਸੀ, ਤੇ ਭੁੱਜ ਰਹੀਆਂ ਜੀ ਤੇ ਥੋੜ੍ਹੀਆਂ ਥੋੜ੍ਹੀਆਂ ਹੋਣ ਲੱਗ ਗਈਆਂ ਜੀ। ਠੀਕ ਹੈ ਜੀ, ਭੁੰਨ ਰਹੀਆਂ ਤੇ ਫਿਰ ਆਪਾਂ ਪਾ ਦਾਂਗੇ ਇਹਦੇ ਵਿੱਚ ਦੁੱਧ। ਤੇ ਫਿਰ ਬਸ ਜੀ। ਲਓ ਜੀ, ਆਪਾਂ ਗੈਲ ਲੱਗਦੀ ਰੋਟੀ ਬਣਾ ਲਾਂਗੇ। ਤੇ ਫਿਰ ਆਪਾਂ ਕਹਿ ਰਹੇ ਸੀ ਵੀ ਪਹਿਲਾਂ ਤੁਸੀਂ ਰੋਟੀ ਖਾਓਗੇ ਕਿ ਸੇਵੀਆਂ? ਹਰਦੀਪ ਕਹਿੰਦਾ ਮੈਂ ਤਾਂ ਪਹਿਲਾਂ ਸੇਵੀਆਂ ਹੀ ਖਾਵਾਂਗਾ ਤੇ ਰੋਟੀ ਨਹੀਂ ਮੈਂ ਹਜੇ ਖਾਂਦਾ, ਵੀ ਨਾਲ ਲੱਗਦੀ ਖਾਵਾਂਗਾ ਜਦੋਂ ਵੀ ਮੰਮੀ ਤੁਸੀਂ ਬਣਾ ਲਈਆਂ। ਤੇ ਇੱਥੇ ਮੈਨੂੰ ਦੁੱਧ ਦੇ ਕੇ ਚਲਿਆ ਗਿਆ। ਤੇ ਹੁਣ ਤਾਂ ਪਤਾ ਨਹੀਂ ਉਹਨੂੰ ਕਿਆ ਹੋਇਆ, ਪਹਿਲਾਂ ਤਾਂ ਮੇਰੇ ਨਾਲ ਨਾ ਵੀਡੀਓ ਦੇ ਵਿੱਚ ਅੱਗੇ ਆ ਜਾਂਦਾ ਸੀ ਜੀ ਕੈਮਰੇ ਦੇ ਵਿੱਚ, ਹੁਣ ਤਾਂ ਪਤਾ ਨਹੀਂ ਕਿਸੇ ਨੇ ਉਹਨੂੰ ਕਹਿ ਤਾ, ਬੱਚੇ ਨੇ ਪਤਾ ਨਹੀਂ ਕੁਛ ਕਿਹਾ ਉਸਨੂੰ, ਤੇ ਬਿਲਕੁਲ ਵੀ ਨਹੀਂ ਮੇਰੇ ਨਾਲ ਹੈ ਨਾ ਵੀ ਆਉਣਾ ਚਾਹੁੰਦਾ। ਤੇ ਅੱਗੇ ਬਸ ਇਕੱਲਾ ਉਹੀ ਆਉਂਦਾ ਸੀ ਤੇ ਬੜਾ ਬੇਟਾ ਵੀ ਨਹੀਂ ਮੇਰਾ ਬਿਲਕੁਲ ਵੀ ਆਉਂਦਾ ਕੈਮਰੇ ਦੇ ਅੱਗੇ।
ਤੇ ਪਤਾ ਨਹੀਂ, ਮੈਨੂੰ ਲੱਗਦਾ ਬਾਹਰ ਵੀ ਬੱਚਿਆਂ ਨੇ ਕੁਛ ਕਹਿ ਕੂ ਤਾ ਉਸਨੂੰ, ਤੇ ਬਿਲਕੁਲ ਵੀ ਨਹੀਂ ਆਉਣਾ ਚਾਹੁੰਦਾ ਜੀ। ਤੇ ਮੈਂ ਕਹਿ ਰਹੀ ਸੀ ਵੀ ਆ ਜਾ ਹਰਦੀਪ, ਵੀ ਤੂੰ ਸੇਵੀਆਂ ਦੇਖ ਲੈ, ਮੈਂ ਇੱਧਰ ਇੱਕ ਪਾਸੇ ਵੀ ਰੋਟੀ ਬਣਾ ਲਾ। ਤੇ ਕਹਿੰਦਾ, ਨਹੀਂ ਮੰਮੀ, ਮੈਂ ਨਹੀਂ ਆਉਣਾ ਗਾ। ਤੇ ਨਹੀਂ, ਮੈਨੂੰ ਇੰਨਾ ਚਾਅ ਚੜ੍ਹ ਜਾਂਦਾ ਸੀ ਜਦੋਂ ਵੀ ਮੇਰੇ ਨਾਲ, ਹੈ ਨਾ, ਵੀ ਹੈਲਪ ਕਰਾਉਂਦਾ ਹੁੰਦਾ ਸੀ, ਵੀ ਚੱਲ ਮਾੜਾ ਮੋਟਾ ਆਪਾਂ ਕਹਿ ਦਿੰਦੇ ਹਾਂ ਬੱਚੇ ਨੂੰ ਵੀ ਚੱਲ ਤੂੰ ਆਹ ਕਰ ਲਾ, ਹੈ ਨਾ। ਤੇ ਬਸ ਹੁਣ ਤਾਂ ਵੀ ਬਿਲਕੁਲ ਵੀ ਨਹੀਂ ਆਉਣਾ ਚਾਹੁੰਦਾ। ਚਲੋ ਜੀ, ਅਗਲੇ ਦੀ ਮਰਜ਼ੀ ਆ, ਹੈ ਨਾ, ਤੇ ਧੱਕੇ 'ਤੇ ਤਾਂ ਮੈਂ ਉਸਨੂੰ ਲਿਆ ਵੀ ਨਹੀਂ ਸਕਦੀ। ਤੇ ਇੱਥੇ ਲਓ ਜੀ, ਆਪਾਂ ਦੁੱਧ ਪਾਤਾ, ਸੇਵੀਆਂ ਆਪਣੀਆਂ ਚੰਗੀ ਤਰ੍ਹਾਂ ਭੁੰਨੀਆਂ ਗਈਆਂ ਸੀ ਜੀ। ਤੇ ਆਪਾਂ ਹੁਣ ਦੁੱਧ ਪਾਤਾ ਸੇਵੀਆਂ 'ਚ। ਤੇ ਲਓ ਜੀ, ਦੁੱਧ ਪੈ ਗਿਆ। ਆਪਾਂ ਅੱਧਾ ਕੁ ਕਿੱਲੋ ਦੁੱਧ ਪਾਤਾ ਹੋਣਾ ਸ਼ਾਇਦ ਆਪਾਂ, ਤੇ ਹਾਂ, ਅੱਧਾ ਕਿੱਲੋ ਦੁੱਧ ਪੱਕਾ ਪਾਤਾ ਆਪਾਂ। ਤੇ ਠੀਕ ਆ ਜੀ, ਤੇ ਬਸ ਇਹਨਾਂ ਨੂੰ ਢੱਕ ਦਿੰਨੇ ਆ, ਫਿਰ ਇਹ ਹੋਈ ਜਾਣਗੀਆਂ। ਤੇ ਗੈਸ ਆਪਾਂ ਘੱਟ ਕਰਤਾ ਸੀ ਜੀ, ਫਿਰ ਆਪਾਂ ਫੁੱਲ ਕਰਤਾ ਵੀ ਜਲਦੀ ਹੋ ਜਾਣਗੀਆਂ। ਤੇ ਫਿਰ ਆਏਂ ਆ ਨਾ ਵੀ ਜਲਦੀ ਹੋ ਜਾਣਗੀਆਂ, 1 ਵੱਜ ਗਿਆ ਜੀ। ਤੇ ਫਿਰ ਹਰਦੀਪ ਤਾਂ ਨਾਲੇ ਮਾਰੀ ਪੈਰਵੀਂ ਦੀ ਜੜ ਆ, ਜੇ ਇੱਕ ਵਾਰੀ ਉਹਨੂੰ ਰੋਟੀ ਨਾ ਮਿਲੇ ਫਿਰ ਤਾਂ ਉਹ ਬੋਲੀ ਜਾਹਾ। ਤੇ ਤਾਂ ਕਰਕੇ ਆਪਾਂ ਨੂੰ ਹੁਣ ਕੰਮ ਫਿਰ ਜਲਦੀ ਜਲਦੀ ਕਰਨਾ ਪਵੇਗਾ ਜੀ। ਉਸੀ ਕਰਕੇ ਨਾ ਮੈਂ ਉਹ ਤਾਂ ਕਦ ਕਾ ਮੈਨੂੰ ਕਹਿਣ ਲੱਗਾ, ਮੰਮੀ ਬਣਾ ਲਾ ਰੋਟੀ। ਤੇ ਲਓ ਜੀ, ਆਪਣੀਆਂ ਸੇਵੀਆਂ ਬਣ ਕੇ ਹੋ ਗਈਆਂ ਤਿਆਰ, ਠੀਕ ਹੈ ਜੀ। ਤੇ ਵਿੱਚ ਪਾ ਦਾਂਗੇ ਆਪਾਂ ਡਰਾਈ ਫਰੂਟ, ਠੀਕ ਹੈ ਜੀ। ਤੇ ਦਾਖਾਂ ਤੇ ਬਦਾਮ ਜੇ ਆ ਜੀ, ਇਹ ਪਾ ਦਾਂਗੇ ਆਪਾਂ। ਤੇ ਬਸ ਬਣ ਜਾਣਗੀਆਂ ਸੇਵੀਆਂ, 2 ਕੁ ਮਿੰਟ ਹੋਰ ਰੱਖਾਂਗੇ ਜੀ ਇਹਨਾਂ ਨੂੰ। ਤੇ ਫਿਰ ਤੇ ਲਓ ਜੀ, ਆਪਾਂ ਸ਼ੱਕਰ ਪਾਤੀ ਅੱਧੀ ਕੌਲੀ ਤੇ ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਦਾਂਗੇ ਸ਼ੱਕਰ ਨੂੰ। ਤੇ ਇੱਧਰ ਆਪਣੀ ਸਬਜ਼ੀ ਪਈ ਹੈ ਜੀ, ਤੇ ਆਪਣੀ ਸ਼ਿਮਲਾ ਮਿਰਚ ਦੀ ਤੇ ਆਲੂਆਂ ਦੀ ਸਬਜ਼ੀ ਹੈ। ਇਹ ਆਪਣੀ ਰਾਤ ਵਾਲੀ ਸਬਜ਼ੀ ਹੈ ਜੀ। ਲਓ ਜੀ, ਆਪਣੀ ਬਣ ਕੇ ਹੋ ਗਈਆਂ ਤਿਆਰ ਸੇਵੀਆਂ, ਠੀਕ ਹੈ ਜੀ। ਤੇ ਇੱਥੇ ਆਪਾਂ ਪਹਿਲਾਂ ਦੀਦੀ ਨੂੰ ਪਾ ਕੇ ਦੇ ਦਈਏ ਜੀ ਸੇਵੀਆਂ ਤੇ ਰੋਟੀ। ਤੇ ਆਪਾਂ ਬੋਲ ਰਹੇ ਸੀ ਹਰਦੀਪ ਨੂੰ, ਮੈਂ ਕਿਹਾ ਰੋਟੀ ਪਹਿਲਾਂ ਦੀਦੀ ਨੂੰ ਦੇ ਦੇ ਤੂੰ, ਬੂਆ ਨੂੰ ਆਪਦੀ ਨੂੰ, ਤੇ ਫਿਰ ਵੀ ਆਪਾਂ ਖਾ ਲਾਂਗੇ। ਮੈਂ ਕਿਹਾ ਪਹਿਲਾਂ ਬੂਆ ਨੂੰ ਦੇ ਦੇ। ਤੇ ਹਰਦੀਪ ਆਪਦੀ ਬੂਆ ਨੂੰ ਦੇ ਰਿਹਾ ਰੋਟੀ। ਤੇ ਫਿਰ ਆਪਾਂ ਖਾ ਲਾਂਗੇ ਜੀ। ਬਸ ਹੁਣ ਬਣੀ ਪਈ ਆ ਤੇ ਰੋਟੀ ਵੀ ਆਪਣੀ ਬਣ ਗਈ ਜੀ, ਬਸ ਛੇ ਸੱਤ। ਲਓ ਜੀ, ਇੱਥੇ ਆਪਾਂ ਆਲੂ ਰੱਖ ਲਏ ਜੀ ਤੇ ਰੋਟੀ ਪਾਣੀ ਆਪਣਾ ਸਾਰਾ ਕੰਮ ਹੋ ਗਿਆ ਸੀ ਜੀ ਤੇ ਭਾਂਡੇ ਭੂੰਡੇ ਆਪਾਂ ਸਾਫ਼ ਕਰ ਲਏ ਸੀ ਜੀ। ਦੁਪਹਿਰ ਦੀ ਚਾਹ ਪਾਣੀ ਪੀ ਕੇ ਤੇ ਇੱਥੇ ਟਾਈਮ ਹੋ ਗਿਆ ਜੀ ਸ਼ਾਮ ਦਾ ਤੇ ਲਾਈਟ ਇਬ ਤੱਕ ਨਹੀਂ ਆਈ ਜੀ। ਤੇ ਆਪਾਂ ਬਾਹਰ ਹੀ ਰੱਖ ਲਏ ਆਲੂ ਤੇ ਸੋਇਆਬੀਨ ਦੀਆਂ ਬੜੀਆਂ ਪਾ ਕੇ ਸਬਜ਼ੀ ਬਣਾਵਾਂਗੇ ਜੀ ਤੇ ਬਾਹਰ ਹੀ ਬਣਾ ਲਾਂਗੇ ਜੀ। ਤੇ ਬਾਹਰ ਹੀ ਰੱਖ ਲਏ ਜੀ ਆਪਾਂ ਤੜਕਾ ਤੇ ਤੜਕਾ ਬਾਹਰ ਹੀ ਬੈਠ ਕੇ ਕੱਟਾਂਗੇ ਜੀ। ਤੇ ਲਾਈਟ ਹੈ ਨਹੀਂ ਜੀ ਤੇ ਅੰਦਰ ਤਾਂ ਨੇਰ ਕੁੱਪ ਹੋਇਆ ਪਿਆ ਜੀ। ਇੱਥੇ ਹੀ ਆਪਾਂ ਵੀਡੀਓ ਦਾ ਕਰਾਂਗੇ ਐਂਡ। ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਸ਼ੇਅਰ ਲਾਈਕ ਕਰਿਆ ਕਰੋ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਤੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ ਤੇ ਤੁਹਾਡੀ ਸਪੋਰਟ।